ਪੇਜ ਸੀ ਜਿਹੜੇ ਪੜ੍ਹੇ ਗਏ, ਪਰ ਇਸ ਪੇਜ ਦੇ ਵਿੱਚ ਗਿਆਰਾਂ ਸੌ ਰੁਪਇਆ ਕਿਤੇ ਨਹੀਂ ਲੱਭਿਆ। ਗਿਆਰਾਂ ਸੌ ਰੁਪਏ ਦੇ ਲਈ ਮਹਿਲਾਵਾਂ ਨੂੰ ਇੱਕ ਸਾਲ ਹੋਰ ਉਡੀਕ ਕਰਨੀ ਪਏਗੀ। ਹਾਲਾਂਕਿ ਦਾਅਵੇ ਜ਼ਰੂਰ ਕੀਤੇ ਗਏ ਸੀ ਜਾਂ ਸੰਕੇਤ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਇਸ ਵਾਰ ਗਿਆਰਾਂ ਸੌ ਰੁਪਏ ਦੇ ਦਿੱਤੇ ਜਾਣਗੇ। ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਨੇ ਵੀ ਆਪਣੇ ਇੱਕ ਬਿਆਨ ਦੇ ਵਿੱਚ ਕਿਹਾ ਸੀ ਕਿ ਇਸ ਬਜਟ ਦੇ ਵਿੱਚ ਅਸੀਂ ਮਹਿਲਾਵਾਂ ਨੂੰ ਗਿਆਰਾਂ ਸੌ ਰੁਪਏ ਦੇਣ ਦਾ ਐਲਾਨ ਕਰ ਦਿਆਂਗੇ, ਪਰ ਸ਼ਾਇਦ ਸਰਕਾਰ ਦੀ ਜਿਹੜੀ ਆਰਥਿਕ ਹਾਲਤ ਹੈ ਉਸ ਦੇ ਮੱਦੇਨਜ਼ਰ ਸਰਕਾਰ ਨੇ ਹਾਲੇ ਇਸ ਤੇ ਫੈਸਲਾ ਲੈਣਾ ਹੋਰ ਟਾਲ ਦਿੱਤਾ ਗਿਆ। ਸੋ ਗਿਆਰਾਂ ਸੌ ਰੁਪਏ ਵਾਲੀ ਮਹਿਲਾਵਾਂ ਦੀ ਉਡੀਕ ਹਾਲੇ ਮੁੱਕੀ ਨਹੀਂ ਹੈ ਔਰ ਹਲੇ ਇੱਕ ਸਾਲ ਦਾ ਹੋਰ ਇੰਤਜ਼ਾਰ ਕਰਨਾ ਪਏਗਾ। ਇਸ ਤੋਂ ਇਲਾਵਾ ਕਿਸੇ ਨਵੇਂ ਟੈਕਸ ਦਾ ਜ਼ਿਕਰ ਨਹੀਂ ਕੀਤਾ ਗਿਆ। ਟੈਕਸ ਫ੍ਰੀ ਬਜਟ ਹੈ, ਜਨਤਾ ਤੇ ਕਿਸੇ ਤਰੀਕੇ ਦਾ ਬੋਝ ਸਿੱਧੇ ਤੌਰ ਤੇ ਇਸ ਟੈਕਸ ਦੇ ਵਿੱਚ ਮੈਂਸ਼ਨ ਨਹੀਂ ਕੀਤਾ ਗਿਆ। ਅੱਗੇ ਪਿੱਛੇ ਸਰਕਾਰਾਂ ਕਈ ਵਾਰ ਐਸੇ ਫੈਸਲੇ ਲੈ ਲੈਂਦੀਆਂ ਨੇ, ਪਰ ਬਜਟ ਦੇ ਵਿੱਚ ਗਿਆਰਾਂ ਸੌ ਰੁਪਏ ਵਾਲੀ ਸਕੀਮ ਦਾ ਜ਼ਿਕਰ ਨਹੀਂ ਹੈ। ਦੋ ਹਜ਼ਾਰ ਪੱਚੀ ਛੱਬੀ ਦੇ ਲਈ ਦੋ ਲੱਖ ਛੱਤੀ ਹਜ਼ਾਰ ਅੱਸੀ ਕਰੋੜ ਰੁਪਏ ਦਾ ਬਜਟ ਪੇਸ਼ ਕੀਤਾ ਗਿਆ ਹੈ। ਦੋ ਲੱਖ ਛੱਤੀ ਹਜ਼ਾਰ ਅੱਸੀ ਰੁਪਏ ਦਾ, ਪਿਛਲੀ ਵਾਰ ਅੱਸੀ ਕਰੋੜ ਰੁਪਏ ਦਾ, ਪਿਛਲੀ ਵਾਰ ਜਿਹੜਾ ਸੀ ਉਹ ਦੋ ਲੱਖ ਪੰਜ ਹਜ਼ਾਰ ਕਰੋੜ ਦੇ ਕਰੀਬ ਸੀ। ਸੋ ਇਸ ਵਾਰ ਦੋ ਲੱਖ ਛੱਤੀ ਹਜ਼ਾਰ ਅੱਸੀ ਕਰੋੜ ਰੁਪਏ ਦਾ ਬਜਟ ਜਿਹੜਾ ਹੈ ਪੇਸ਼ ਕੀਤਾ ਹੈ। ਮਾਲੀਆ ਘਾਟਾ ਦੋ ਪੁਆਇੰਟ ਪੰਜ ਇੱਕ ਪਰਸੈਂਟ ਤੇ ਵਿੱਤੀ ਘਾਟਾ ਤਿੰਨ ਪੁਆਇੰਟ ਚੁਰਾਸੀ ਪਰਸੈਂਟ। ਸੋ ਹਰਪਾਲ ਚੀਮਾ ਜਿਨ੍ਹਾਂ ਵੱਲੋਂ ਸਪੀਚ ਕੀਤੀ ਗਈ, ਉਹਨਾਂ ਦੇ ਮੁਤਾਬਕ ਬਜਟ ਦਾ ਥੀਮ ਜਿਹੜਾ ਹੈ ਬਦਲਦਾ ਪੰਜਾਬ ਹੈ। ਦੋ ਹਜ਼ਾਰ ਪੱਚੀ ਛੱਬੀ ਦੇ ਵਿੱਚ ਉਹਨਾਂ ਕਿਹਾ ਕਿ ਇੱਕ ਲੱਖ ਗਿਆਰਾਂ ਹਜ਼ਾਰ ਸੱਤ ਸੌ ਚਾਲੀ ਕਰੋੜ ਰੁਪਏ ਜਿਹੜਾ ਰੈਵਨਿਊ ਹੈ ਉਸ ਦੀ ਉਮੀਦ ਹੈ, ਉਸ ਦੀ ਆਸ ਹੈ, ਇੱਕ ਲੱਖ ਗਿਆਰਾਂ ਹਜ਼ਾਰ ਸੱਤ ਸੌ ਚਾਲੀ ਕਰੋੜ ਰੁਪਏ। ਦੋ ਹਜ਼ਾਰ ਪੱਚੀ ਛੱਬੀ ਦੇ ਵਿੱਚ ਜੀ ਐਸ ਡੀ ਪੀ ਦਸ ਪਰਸੈਂਟ ਵਧਣ ਦੀ ਉਮੀਦ ਜਤਾਈ ਗਈ ਹੈ ਇਸ ਬਜਟ ਦੇ ਵਿੱਚ। ਵੱਖ-ਵੱਖ ਜਿਹੜੇ ਵਿਭਾਗ ਨੇ, ਵੱਖ-ਵੱਖ ਸੈਕਟਰ ਨੇ, ਉਹਨਾਂ ਦੇ ਲਈ ਕਿੰਨਾ ਕਿੰਨਾ ਪੈਸਾ ਰੱਖਿਆ ਗਿਆ, ਮੋਟੇ ਤੌਰ ਤੇ ਨਜ਼ਰ ਪਾਉਣੇ ਆ। ਐਜੂਕੇਸ਼ਨ, ਸਿੱਖਿਆ ਵਿਭਾਗ ਦੇ ਲਈ ਸਤਾਰਾਂ ਹਜ਼ਾਰ ਨੌ ਸੌ ਪਚੱਤਰ ਕਰੋੜ ਰੁਪਏ ਰਾਖਵੇਂ ਰੱਖੇ ਗਏ ਨੇ। ਸਿਹਤ ਜਿਹੜੀ ਵਿਭਾਗ ਹੈ ਉਹਦੇ ਲਈ ਪਚਵੰਜਾ ਸੌ ਅਠਾਨਵੇਂ ਕਰੋੜ ਦਾ ਬਜਟ ਹੈ, ਪੰਜ ਤੋਂ ਵਧਾ ਕੇ ਦਸ ਲੱਖ ਤੱਕ। ਇਹ ਇਹ ਇੱਕ ਵੱਡਾ ਐਲਾਨ ਹੈ ਕਿ ਦਸ ਲੱਖ ਤੱਕ ਜਿਹੜੀ ਕੈਸ਼ਲੈਸ ਇਲਾਜ ਦੀ ਸਹੂਲਤ ਹੈ ਉਹ ਕਰ ਦਿੱਤੀ ਗਈ ਹੈ, ਪਹਿਲਾਂ ਪੰਜ ਲੱਖ ਤੱਕ ਸੀ। ਉਸ ਤੋਂ ਬਾਅਦ ਤਿੰਨ ਸੌ ਯੂਨਿਟ ਮੁਫਤ ਬਿਜਲੀ ਇਸੇ ਤਰੀਕੇ ਨਾਲ ਜਾਰੀ ਰਹੇਗੀ, ਉਹਦੇ ਲਈ ਸੱਤ ਹਜ਼ਾਰ ਛੇ ਸੌ ਚੌਦਾਂ ਯਾਨੀ ਛਿਹੱਤਰ ਸੌ ਕਰੋੜ ਰੁਪਏ ਦਾ ਬਜਟ ਰੱਖਿਆ ਗਿਆ। ਖੇਡਾਂ ਦੇ ਲਈ ਨੌ ਸੌ ਉਨਾਸੀ ਕਰੋੜ ਰੁਪਏ ਔਰ ਪਿੰਡਾਂ ਦੇ ਵਿੱਚ ਇੰਡੋਰ ਜਿਮ ਤਿੰਨ ਹਜ਼ਾਰ ਉਹਨਾਂ ਨੇ ਕਿਹਾ ਕਿ ਜਿਮ ਬਣਾਏ ਜਾ ਰਹੇ ਨੇ। ਪੇਂਡੂ ਲਿੰਕ ਸੜਕਾਂ ਦੇ ਅਪਗ੍ਰੇਡੇਸ਼ਨ ਦੇ ਲਈ ਪੈਸੇ ਰੱਖੇ ਗਏ ਨੇ। ਸੋ ਵੱਖ-ਵੱਖ ਸੈਕਟਰ ਨੇ ਜਿਨ੍ਹਾਂ ਦੇ ਲਈ ਜਿਹੜਾ ਹੈ ਪੈਸੇ ਰੱਖੇ ਗਏ ਨੇ। ਛਿਆਨਵੇਂ ਹਜ਼ਾਰ ਅੱਠ ਸੌ ਛੱਤੀ ਕਰੋੜ ਰੁਪਏ ਦਾ ਸੂਬੇ ਦੇ ਵਿੱਚ ਨਿਵੇਸ਼ ਆਇਆ ਹੈ। ਜਿਹੜੀਆਂ ਵੱਡੀਆਂ ਗੱਲਾਂ ਉਹਨਾਂ ਨੇ ਕਹੀਆਂ ਨੇ ਉਸ ਦੇ ਮੁਤਾਬਕ ਛਿਆਨਵੇਂ ਹਜ਼ਾਰ ਅੱਠ ਸੌ ਛੱਤੀ ਕਰੋੜ ਰੁਪਏ ਦਾ ਹਰਪਾਲ ਚੀਮਾ ਨੇ ਕਿਹਾ ਨਿਵੇਸ਼ ਆਇਆ ਹੈ। ਬਜਟ ਦਾ ਥੀਮ ਬਦਲਦਾ ਪੰਜਾਬ ਹੈ। ਦੋ ਲੱਖ ਛੱਤੀ ਹਜ਼ਾਰ ਅੱਸੀ ਕਰੋੜ ਰੁਪਏ ਦਾ ਬਜਟ ਪੇਸ਼ ਕੀਤਾ ਗਿਆ ਹੈ। ਵਿਕਾਸ ਦਰ ਦਾ ਜ਼ਿਕਰ ਕਰੀਏ, ਮੌਜੂਦਾ ਸਾਲ 'ਚ ਨੌ ਪਰਸੈਂਟ ਦੀ ਦਰ ਦੇ ਨਾਲ ਵਾਧਾ ਹੋਇਆ ਦੱਸਿਆ ਗਿਆ ਹੈ। ਜੀ ਐਸ ਡੀ ਪੀ ਚਾਲੂ ਕੀਮਤਾਂ ਤੇ ਅੱਠ ਲੱਖ ਨੌਂ ਹਜ਼ਾਰ ਪੰਜ ਸੌ ਅਠੱਤੀ ਕਰੋੜ ਤੱਕ ਪਹੁੰਚੀ ਹੈ। ਪੱਚੀ ਛੱਬੀ ਦੇ ਵਿੱਚ ਜੀਐਸਡੀਪੀ ਦਸ ਪਰਸੈਂਟ ਵਧਣ ਦੀ ਆਸ ਜਤਾਈ ਗਈ ਹੈ। ਅੱਠ ਲੱਖ ਇਕਾਨਵੇਂ ਹਜ਼ਾਰ ਤਿੰਨ ਸੌ ਇੱਕ ਕਰੋੜ ਤੱਕ ਜਿਹੜੀ ਹੈ ਜੀਐਸਡੀਪੀ ਪਹੁੰਚ ਜਾਏਗੀ, ਇਹ ਇਹ ਖਜ਼ਾਨਾ ਮੰਤਰੀ ਨੇ ਉਮੀਦ ਜਤਾਈ ਹੈ। ਟੈਕਸ ਰੈਵਨਿਊ ਦੇ ਵਿੱਚ ਫਰਵਰੀ ਦੋ ਹਜ਼ਾਰ ਪੱਚੀ ਤੱਕ ਚੌਦਾਂ ਪਰਸੈਂਟ ਦਾ ਵਾਧਾ, ਮਾਲੀਆ ਘਾਟਾ ਜਿਹੜਾ ਹੈ ਦੋ ਪੁਆਇੰਟ ਇਕਵੰਜਾ ਪਰਸੈਂਟ ਤੇ ਵਿੱਤੀ ਘਾਟਾ ਤਿੰਨ ਪੁਆਇੰਟ ਚੁਰਾਸੀ ਪਰਸੈਂਟ। ਸੋ ਓਵਰਆਲ ਬਜਟ ਦੋ ਲੱਖ ਛੱਤੀ ਹਜ਼ਾਰ ਅੱਸੀ ਕਰੋੜ ਰੁਪਏ ਦਾ ਹੈ ਔਰ ਥੀਮ ਬਦਲਦਾ ਪੰਜਾਬ ਹੈ। ਵਿਕਾਸ ਦਰ ਦਾ ਅਸੀਂ ਜ਼ਿਕਰ ਕੀਤਾ, ਜੀਐਸਡੀਪੀ ਦਾ ਅਸੀਂ ਜ਼ਿਕਰ ਕੀਤਾ, ਵੱਖ-ਵੱਖ ਮਹਿਕਮਿਆਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਛਿਆਨਵੇਂ ਹਜ਼ਾਰ ਅੱਠ ਸੌ ਇਕੱਤੀ ਕਰੋੜ ਅੱਠ ਸੌ ਛੱਤੀ ਕਰੋੜ ਰੁਪਏ ਦੇ ਨਿਵੇਸ਼ ਦਾ ਦੀ ਗੱਲ ਕਹੀ ਗਈ ਹੈ। ਖੇਡਾਂ ਦੇ ਲਈ ਨੌਂ ਸੌ ਉਨਾਸੀ ਕਰੋੜ ਰੁਪਏ ਰਾਖਵੇਂ ਰੱਖੇ ਗਏ ਨੇ। ਮੈਗਾ ਸਪੋਰਟਸ ਪਹਿਲ ਕਦਮੀ ਖੇਡ ਦਾ ਪੰਜਾਬ ਬਦਲਦਾ ਪੰਜਾਬ ਹੋਏਗੀ, ਇਹ ਖਜ਼ਾਨਾ ਮੰਤਰੀ ਨੇ ਐਲਾਨ ਕੀਤਾ ਹੈ। ਹਰ ਪਿੰਡ 'ਚ ਖੇਡ ਮੈਦਾਨ ਉਹਨਾਂ ਕਿਹਾ ਬਣਾਵਾਂਗੇ, ਤਿੰਨ ਹਜ਼ਾਰ ਇੰਡੋਰ ਜਿਮ ਬਣਾਏ ਜਾਣਗੇ, ਮਿਆਰੀ ਖੇਡ ਮੈਦਾਨ ਬਣਾਉਣ ਨੂੰ ਤਰਜੀਹ ਦਿੱਤੀ ਜਾਏਗੀ। ਵਾਲੀਬਾਲ, ਹਾਕੀ, ਫੁੱਟਬਾਲ, ਕਬੱਡੀ ਇਹ ਸਾਰੇ ਸਹੂਲਤਾਂ ਮਿਲ ਗਈਆਂ। ਤੇਰਾਂ ਮੌਜੂਦ ਸੈਂਟਰ ਆਫ ਐਕਸੀਲੈਂਸ ਜਿਹੜੇ ਹੋਣਗੇ। ਨਸ਼ਿਆਂ ਦਾ ਜ਼ਿਕਰ ਕੀਤਾ ਗਿਆ ਹੈ, ਡੇਢ ਸੌ ਕਰੋੜ ਰੁਪਇਆ ਬਜਟ ਰੱਖਿਆ ਗਿਆ ਹੈ ਨਸ਼ਿਆਂ ਦੇ ਖਿਲਾਫ ਜਿਹੜਾ ਲੜਾਈ ਚੱਲ ਰਹੀ ਹੈ ਉਸ ਨੂੰ ਲੈ ਕੇ। ਉਹਨਾਂ ਕਿਹਾ ਕਿ ਇੱਕ ਮਾਰਚ ਦੋ ਹਜ਼ਾਰ ਪੱਚੀ ਨੂੰ ਯੁੱਧ ਨਸ਼ਾ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਸੀ। ਅਸੀਂ ਸਿਆਸਤਦਾਨਾਂ ਤੇ ਨਸ਼ਾ ਤਸਕਰਾਂ ਵਿਚਾਲੇ ਗੱਠਜੋੜ ਤੋੜਿਆ ਹੈ। ਅਗਲੇ ਸਾਲ ਪਹਿਲੀ ਡਰੱਗ ਸੈਂਸਸ ਕਰਵਾਈ ਜਾਏਗੀ, ਇਹ ਵੀ ਐਲਾਨ ਕੀਤਾ ਗਿਆ। ਇਹ ਜਨਗਣਨਾ ਪੰਜਾਬ ਦੇ ਹਰ ਪਰਿਵਾਰ ਨੂੰ ਕਵਰ ਕਰੇਗੀ। ਪਹਿਲ ਦੇ ਲਈ ਇਸ ਪਹਿਲ ਕਦਮੀ ਦੇ ਲਈ ਡੇਢ ਸੌ ਕਰੋੜ ਰੁਪਏ ਦਾ ਬਜਟ ਜਿਹੜਾ ਹੈ ਉਹ ਰਾਖਵਾਂ ਰੱਖਿਆ ਗਿਆ ਹੈ।